ਇਹਨਾਂ ਦੇਸ਼ ਫਿਲ ਕਰਨਾ ਪਊਗਾ। ਇਸ ਫਾਰਮ 'ਚ ਤੁਹਾਡੇ ਅਮਰੀਕਾ ਆਉਣ ਦੀ ਤਾਰੀਖ ਲਿਖੀ ਹੁੰਦੀ ਹੈ ਤੇ ਇਸ ਫਾਰਮ ਦਾ ਇਸਤੇਮਾਲ ਤੁਸੀਂ ਅਮਰੀਕਾ ਦੇ ਕਿਸੇ ਵੀ ਕੋਨੇ ਦੇ ਵਿੱਚ ਕਰ ਸਕਦੇ ਹੋ। ਦੂਸਰਾ ਦੇਸ਼ ਹੈ germany, ਜਿੱਥੇ ਅਗਰ ਤੁਹਾਡਾ ਘੁੰਮਣ ਦਾ ਮਨ ਹੈ, ਗੱਡੀ ਚਲਾਉਣ ਦਾ ਮਨ ਕਰ ਰਿਹਾ, ਤੇ ਤੁਸੀਂ ਇੱਥੇ ਵੀ ਇੰਡੀਅਨ ਲਾਇਸੈਂਸ ਦਾ ਇਸਤੇਮਾਲ ਕਰ ਸਕਦੇ ਹੋ। ਤੇ ਦੱਸਿਆ ਜਾਂਦਾ ਹੈ ਕਿ ਇਸ ਕੰਟਰੀ ਦੇ ਵਿੱਚ ਤੁਸੀਂ ਛੇ ਮਹੀਨੇ ਦੇ ਕਰੀਬ ਡਰਾਈਵਿੰਗ ਲਾਇਸੈਂਸ ਦਾ ਇਸਤੇਮਾਲ ਕਰ ਸਕਦੇ ਹੋ, ਪਰ ਗੱਲ ਉਹੀ ਆ ਵੀ ਇੱਥੇ ਜੋ ਡਰਾਈਵਿੰਗ ਲਾਇਸੈਂਸ ਹੋਵੇਗਾ ਉਹ ਇੰਗਲਿਸ਼ ਦੇ ਵਿੱਚ ਹੋਣਾ ਚਾਹੀਦਾ ਹੈ। ਤੀਸਰੀ ਕੰਟਰੀ ਆਉਂਦੀ ਹੈ ਸਾਊਥ ਅਫਰੀਕਾ। ਸੋ ਜੇਕਰ ਤੁਸੀਂ ਸਾਊਥ ਅਫਰੀਕਾ ਜਾ ਕੇ ਗੱਡੀ ਰੈਂਟ ਤੇ ਲੈਣਾ ਚਾਹੁੰਦੇ ਹੋ ਜਾਂ ਡਰਾਈਵ ਕਰਨਾ ਚਾਹੁੰਦੇ ਹੋ, ਤਾਂ ਇੱਥੇ ਵੀ ਤੁਹਾਨੂੰ ਆਪਣਾ ਇੰਡੀਅਨ ਡਰਾਈਵਿੰਗ ਲਾਇਸੈਂਸ ਦਾ ਇਸਤੇਮਾਲ ਕਰ ਸਕਦੇ ਹੋ। ਉਹ ਨਾਲ ਲੈ ਕੇ ਆਉਣਾ ਪਵੇਗਾ ਤੇ ਨਾਲ ਦੀ ਨਾਲ ਬਹੁਤ ਸਾਰੇ ਹੋਰ ਡਾਕੂਮੈਂਟਸ ਹੋਣਗੇ ਇਸ ਦੇ ਰਿਲੇਟਡ, ਉਹ ਵੀ ਤੁਹਾਨੂੰ ਆਪਣੇ ਨਾਲ ਰੱਖਣੇ ਪੈਣਗੇ। ਨੰਬਰ ਚਾਰ ਤੇ ਆਂਦਾ ਹੈ।